ਬੱਚਿਆਂ ਦੀਆਂ ਅੱਖਾਂ ਦੇ ਵਿੱਚ ਸੁਪਨੇ ਹੋਣ ਚਮਕਦਾਰ, ਨਾ ਕੋਈ ਹੋਵੇ ਡਰ, ਨਾ ਕੋਈ ਹੋਵੇ ਭਾਰ। ਜੀ ਹਾਂ, ਇੱਕ ਰਿਸਰਚ ਸਾਹਮਣੇ ਆਈ ਹੈ ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਜਿਹੜੇ ਛੋਟੇ ਬੱਚੇ ਨੇ ਉਹ Bullying ਦਾ ਸ਼ਿਕਾਰ ਹੋ ਰਹੇ ਨੇ। Children First Canada ਨਾਮ ਦੀ ਸੰਸਥਾ ਦੇ ਵੱਲੋਂ ਇੱਕ survey ਆਇਆ ਕਿ ਪਿਛਲੇ ਸਾਲ 71% 12 ਤੋਂ 17 ਸਾਲ ਦੀ ਉਮਰ ਦੇ ਬੱਚਿਆਂ ਨੇ Bullying ਦਾ ਅਨੁਭਵ ਕੀਤਾ ਅਤੇ 71% ਅਧਿਆਪਕ ਕਹਿੰਦੇ ਹਨ ਕਿ ਉਹ ਧੱਕੇਸ਼ਾਹੀ ਵਿਰੁੱਧ ਕਾਰਵਾਈ ਕਰਦੇ ਹਨ, ਪਰ ਸਿਰਫ 25% ਵਿਦਿਆਰਥੀ ਹੀ ਸਮਰਥਨ ਮਹਿਸੂਸ ਕਰਦੇ ਹਨ। ਸੁਖਮਨੀ ਕੌਰ, ਜੋ ਕਿ ਹਾਈ ਸਕੂਲ ਦੀ ਵਿਦਿਆਰਥਣ ਹੈ, ਜਿਸ ਨੇ Bullying ਦਾ ਅਨੁਭਵ ਕੀਤਾ ਹੈ। ਸੁਖਮਨੀ ਕੌਰ ਦੱਸਦੀ ਹੈ ਕਿ ਉਸ ਦੀ ਪਹਿਚਾਣ ਨੂੰ ਦੇਖ ਕੇ ਜੱਜ ਕੀਤਾ ਜਾਂਦਾ ਸੀ।
In my classes especially, I think a big part of what the discrimination I faced was a lot of kind of just judging, like, oh, it's a girl wearing a turban instead of a boy. It's different for them, so I don't really blame them because it's different. It's not something that they see every day. It's not like they walk on the streets and they see a girl wearing the turban every day, you know? So it's kind of like that judging kind of feeling that they give.
ਇਸ ਰਿਪੋਰਟ ਦੇ ਸੰਬੰਧਿਤ ਸਾਡੇ ਵੱਲੋਂ ਸਾਈਕੋਥੈਰੇਪਿਸਟ ਕ੍ਰਿਸ਼ ਧੀਰ ਹੋਣਾਂ ਤੱਕ ਵੀ ਪਹੁੰਚ ਕੀਤੀ ਗਈ। ਉਹ ਦੱਸਦੇ ਹਨ ਕਿ ਬੱਚੇ Bullying ਦੇ ਸੰਬੰਧਿਤ ਟੀਚਰਸ ਨੂੰ ਕੰਪਲੇਂਟ ਕਰਨ ਨੂੰ ਲੈ ਕੇ ਵੀ ਕਾਫੀ ਕੁਝ ਸੋਚਦੇ ਹਨ।
ਸਟੂਡੈਂਟਸ ਕਿਸ ਤਰ੍ਹਾਂ ਫੀਲ ਕਰਦੇ ਆ ਈਵਨ ਇਹ ਐਕਸਪ੍ਰੈਸ ਕਰਨ ਵਾਸਤੇ? ਇਹਨਾਂ ਨੂੰ ਰਿਸਕ ਤੇ ਨਹੀਂ ਫੀਲ ਹੁੰਦਾ ਕਿ ਸਾਡਾ ਮਜ਼ਾਕ ਤੇ ਨਹੀਂ ਉਡਾਇਆ ਜਾਏਗਾ, ਕਿ ਅਸੀਂ ਆਪਣੇ ਟੀਚਰਸ ਨੂੰ ਦੱਸਤਾ ਕੀ ਹੋਊਗਾ, ਕੀ ਆਊਟਕਮ ਹੋਊਗਾ, ਸਾਨੂੰ ਹੋਰ ਤੇ ਨਹੀਂ ਸੋਸ਼ਲੀ ਐਕਸਕਲੂਡ ਕਰਾਂਗੇ ਲੋਕ?
ਜਦਕਿ ਸੁਖਮਨੀ ਕੌਰ ਦੱਸਦੀ ਹੈ ਕਿ ਉਸਨੇ ਆਪਣੇ ਮਾਤਾ-ਪਿਤਾ ਦੇ ਨਾਲ ਖੁੱਲ੍ਹ ਕੇ ਆਪਣੇ ਵਿਚਾਰ ਸਾਂਝੇ ਕੀਤੇ। ਉਹ ਮੰਨਦੀ ਹੈ ਕਿ ਪਰਿਵਾਰਕ ਸਹਿਯੋਗ ਅਤੇ ਗੱਲਬਾਤ ਕਰਨ ਦੇ ਨਾਲ ਉਸ ਨੂੰ ਮਦਦ ਮਿਲੀ।
I spoke to my parents about it, my friends knew about it, and they were all kind of on my side saying, don't stop being who you are for other people's comfort. Because a lot of times when people are bullying, it's because they want to put someone else down, and oftentimes it could be because they don't feel good enough about themselves.
Sukhmani Kaur ਦੇ ਪਿਤਾ ਜੀ ਨੇ ਵੀ ਇਸ ਰਿਪੋਰਟ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ ਅਤੇ ਰਿਪੋਰਟ ਦੇ ਵਿੱਚ ਦਰਸਾਏ ਮੁੱਦਿਆਂ ਤੇ ਆਪਣੀ ਚਿੰਤਾਵਾਂ ਅਤੇ ਸਹਿਯੋਗ ਪ੍ਰਗਟ ਕੀਤਾ।
There are a lot of them, teacher ਪੜ੍ਹਾ ਰਹੀ ਹੈ, ਬੱਚੇ ਕੰਪਿਊਟਰ ਤੇ ਲੱਗੇ ਹੁੰਦੇ ਨੇ, ਗੇਮਾਂ ਖੇਡ ਰਹੇ ਨੇ, ਤੇ ਤੁਸੀਂ ਦੇਖੋ who is taking their time away without them knowing. ਇੱਕ ਚੀਜ਼ ਹੁੰਦੀ ਨਾ ਕਿ ਮੈਂ ਤੁਹਾਡੇ ਤੋਂ ਕੁਝ ਚੀਜ਼ ਖੋਹ ਲਈ ਤੇ ਤੁਹਾਨੂੰ ਪਤਾ ਨਹੀਂ ਲੱਗਿਆ, ਉਹ ਹੈਗਾ ਤੁਹਾਡੇ ਤੋਂ ਮੈਂ ਚੋਰੀ ਕੀਤੀ ਹੈ। ਪਰ ਅਗਰ ਤੁਹਾਨੂੰ ਪਤਾ ਲੱਗਿਆ, ਮੈਨੂੰ ਪਤਾ ਲੱਗਿਆ ਕਿ ਇਹ ਚੋਰੀ ਹੋਈ ਹੈ, that's a concept called bullying. So from stealing to bullying, one is you know, the other one you don't know. If you don't know, it's called stealing. If you know, it's called bullying.
ਸੁਖਮਨੀ ਕੌਰ ਨੇ ਸਕੂਲ ਦੇ ਪ੍ਰਬੰਧਕਾਂ ਲਈ ਇੱਕ ਸੁਝਾਅ ਦਿੱਤਾ ਹੈ, ਜਿਸ ਦੇ ਵਿੱਚ ਉਹ ਬੱਚਿਆਂ ਦੀ ਸੁੱਖ, ਸ਼ਾਂਤੀ, ਸਹਿਯੋਗ ਅਤੇ ਮਾਨਸਿਕ ਸਿਹਤ ਨੂੰ ਧਿਆਨ ਦੇ ਵਿੱਚ ਰੱਖ ਕੇ ਸਕੂਲ ਵਾਤਾਵਰਣ ਨੂੰ ਹੋਰ ਬਿਹਤਰ ਬਣਾਉਣ ਦੀ ਅਪੀਲ ਕਰਦੀ ਹੈ।
I think schools need to approach it in a better way, a more interactive way, kind of telling kids, showing them videos through TV shows, doing analysis of things like that. I think when it comes down to things like that, I think that's what schools can do. They need to learn to tailor it to what kids need and kids want rather than what's easier for them.
Krish ਧੀਰ ਨੇ ਆਪਣੇ ਤਜਰਬੇ ਸਾਂਝੇ ਕਰਦਿਆਂ ਦੱਸਿਆ ਕਿ Bullying ਦਾ ਸ਼ਿਕਾਰ ਬੱਚੇ ਕਈ ਵਾਰ ਖੌਫਨਾਕ ਕਦਮ ਚੁੱਕਣ ਨੂੰ ਮਜਬੂਰ ਹੋ ਜਾਂਦੇ ਹਨ, ਜਿਸ ਦੇ ਨਾਲ ਉਹਨਾਂ ਦੀ ਜ਼ਿੰਦਗੀ ਖਤਰੇ ਵਿੱਚ ਪੈ ਜਾਂਦੀ ਹੈ।
ਮੇਰੇ ਖੁਦ ਦੇ ਐਕਸਪੀਰੀਐਂਸਸ ਵਿੱਚ ਮੈਂ ਦੇਖਿਆ ਹੈਗਾ ਕਿ ਬੱਚੇ ਜੋ ਹੁੰਦੇ ਆ ਜਾਂ ਟੀਨੇਜ ਹੁੰਦੇ ਹੈਗੇ ਆ, teenagers, they experience suicidal tendencies and it can lead to more serious illnesses such as a PTSD, post-traumatic stress disorder, anxiety, depression ਵੀ ਹੋ ਸਕਦਾ ਹੈ ਇਹਦੇ ਵਿੱਚ, ADHD, lots of things that are underlying with bullying, ਕਿਉਂਕਿ ਉਹ ਸਾਰਾ ਤੁਹਾਡਾ ਸੈਲਫ esteem ਜਾਂ ਸੈਲਫ ਕੌਨਫੀਡੈਂਸ ਨਾਲ ਜੁੜਿਆ ਹੁੰਦਾ ਹੈਗਾ।
ਜਦਕਿ ਰਿਪੋਰਟ ਦੇ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਪਿਛਲੇ ਸਾਲ 25% ਟੀਨਸ ਨੂੰ ਸਾਈਬਰ Bullying ਦਾ ਸ਼ਿਕਾਰ ਹੋਣਾ ਪਿਆ ਅਤੇ 58% ਨੌਜਵਾਨਾਂ ਨੇ ਸਕੂਲ ਦੇ ਵਿੱਚ ਨਸਲੀ ਪ੍ਰੇਰਿਤ ਧੱਕੇਸ਼ਾਹੀ ਦੇਖੀ ਹੋਣ ਦੀ ਰਿਪੋਰਟ ਦਿੱਤੀ ਹੈ, ਜਦਕਿ 14% ਨੇ ਖੁਦ ਨੂੰ ਨਸਲ ਆਧਾਰਿਤ ਧੱਕੇਸ਼ਾਹੀ ਦਾ ਅਨੁਭਵ ਕੀਤਾ। ਅਮਰਜੀਤ ਸਿੰਘ, OMNI News, Scarborough.